ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 455 ਤੋਂ ਲੈ ਕੇ 457 ਤੱਕ ਸਵੈਮਨ ਬਾਣੀ ਦੇ ਵਿਚਾਰ ਕਰਦੇ ਹਾਂ ਜੀ ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ਆਸਾ ਮਹੱਲਾ 5 ਸਲੋਕ ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵਗਾਹੀ ਨਾਨਕ ਪੇਟੇ ਸਾਧ ਜਬ ਹਰ ਪਾਇਆ ਮਨ ਮਾਹੇ ਹਾਂਜੀ ਸੰਗਤ ਜੀ ਪੰਚਮ ਪਾਦਸ਼ਾਹ ਕਹਿੰਦੇ ਨੇ ਕਿ ਸ੍ਰਿਸ਼ਟੀ ਦੇ ਲੋਕ ਜਿਨ੍ਹਾਂ ਨੂੰ ਪਰਮੇਸ਼ਰ ਨੂੰ ਮਿਲਣ ਦੀ ਤਾਂਗ ਹੈ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਪਰਮੇਸ਼ਰ ਨੂੰ ਲੱਭਦੇ ਫਿਰਦੇ ਨੇ ਤੇ ਲੱਬ ਲੱਬ ਕੇ ਥੱਕ ਗਏ ਨੇ ਫਿਰ ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਕਦੋਂ ਮਿਲਿਆ ਜਦੋਂ ਜੀਵ ਦਾ ਮਿਲਾਪ ਗੁਰੂ ਨਾਲ ਹੋਇਆ ਤਾਂ ਫਿਰ ਗੁਰੂ ਨੇ ਪਰਮੇਸ਼ਰ ਮਨ ਦੇ ਅੰਦਰ ਹੀ ਹਿਰਦੇ ਦੇ ਵਿੱਚ ਹੀ ਦਿਖਾ ਦਿੱਤਾ ਗੁਰੂ ਦੇ ਰਾਹੀਂ ਹੀ ਪ੍ਰਾਪਤੀ ਪਰਮੇਸ਼ਰ ਦੀ ਹੋ ਸਕਦੀ ਹੈ ਪਰਮੇਸ਼ਰ ਦੇ ਨਾਲ ਮਿਲਾਪ ਕਿਸੇ ਵੀ ਯੁੱਗ ਦੇ ਵਿੱਚ ਆਪਾਂ ਹੁਣ ਤੱਕ ਕੁਰਬਾਨੀ ਚ ਪੜਦੇ ਆਇਆ ਨਾ ਗੁਰੂ ਸਹਿਬਾਨ ਭਗਤ ਸਹਿਬਾਨ ਸਾਰੇ ਦੱਸ ਰਹੇ ਨੇ ਕਿ ਕੋਈ ਵੀ ਜੁਗ ਹੋਇਆ ਗੁਰੂ ਤੋਂ ਬਿਨਾ ਪਰਮੇਸ਼ਰ ਦੇ ਨਾਲ ਮਿਲਾਪ ਸੰਭਵ ਹੀ ਨਹੀਂ ਸਿਰਫ ਤੇ ਸਿਰਫ ਗੁਰੂ ਦੇ ਰਾਹੀ ਹੀ ਪਰਮੇਸ਼ਰ ਦੇ ਨਾਲ ਮਿਲਾਪ ਹੋ ਸਕਦਾ ਹੈ ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਵਿੱਚ ਸਵੈਮਾਨ ਹਨ ਵਾਹਿਗੁਰੂ ਜੀ ਵਾਹਿਗੁਰੂ ਸ਼ਾਂਤ ਜਾ ਕੋ ਖੋਜੈ ਅਸੰਖ ਮੁਨੀ ਅਨੇਕ ਤਪੇ ਬ੍ਰਹਮੇ ਕੋਟ ਅਰਾਧੈ ਗਿਆਨੀ ਜਾਪ ਜਪੈ ਕਹਿੰਦੇ ਉਸ ਪਰਮੇਸ਼ਰ ਨੂੰ ਅਣਗਿਣਤ ਮੁਨੀ ਲੋਕ ਤਪ ਕਰਨ ਵਾਲੇ ਲੋਕ ਕਰੋੜਾਂ ਹੀ ਬ੍ਰਹਮਾ ਆਰਾਧ ਰਹਿਨੇ ਹੋਰ ਵਿਦਵਾਨ ਜਪ ਤਪ ਕਰ ਰਹੇ ਨੇ ਪਰਮੇਸ਼ਰ ਦਾ ਤਾਂਕੇ ਪਰਮੇਸ਼ਰ ਨੂੰ ਪਾਇਆ ਜਾ ਸਕੇ ਜਪ ਤਾਪ ਸੰਜਮ ਕਿਰਿਆ ਪੂਜਾ ਅਨੇਕਤ ਸੋਧਨ ਬੰਦਨਾ ਕਰ ਗਵਨ ਬਸਤਾ ਤੀਰਥੈ ਮਜਨ ਮਿਲਨ ਕੋ ਨਿਰੰਜਨਾ ਕਹਿੰਦੇ ਬਹੁਤ ਤਰ੍ਹਾਂ ਦੇ ਧਾਰਮਿਕ ਕੰਮ ਕਰ ਰਹੇ ਨੇ ਜੀਵ ਬਹੁਤ ਤਰ੍ਹਾਂ ਦੀ ਪੂਜਾ ਕਰ ਰਹੇ ਨੇ ਹੋਰ ਕਹਿੰਦੇ ਆਪਣਾ ਤੀਰਥਾਂ ਤੇ ਜਾ ਰਹੇ ਨੇ ਧਰਤੀ ਦਾ ਗਵਨ ਕਰ ਰਹੇ ਨੇ ਤਾਂ ਕਿ ਪਰਮੇਸ਼ਰ ਨੂੰ ਪਾਇਆ ਜਾ ਸਕੇ ਹਰ ਕੋਈ ਆਪਣੇ ਤਰੀਕੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਵਿੱਚ ਲੱਗਿਆ ਹੋਇਆ ਮਾਨੁਖ ਬਨ ਤ੍ਰਿੰਨ ਪਸ਼ੂ ਪੰਖੀ ਸਗਲ ਤੁਝੇ ਆਰਾਦਤੇ ਧਿਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ ਹੋਰ ਕਹਿੰਦੇ ਮਨੁੱਖ ਜੰਗਲ ਦੇ ਪਸ਼ੂ ਪੰਛੀ ਸਾਰੇ ਹੀ ਕਹਿੰਦੇ ਹੈ ਪਰਮੇਸ਼ਰ ਜੀ ਤੇਰੀ ਅਰਾਧਨਾ ਵਿੱਚ ਰੰਗੇ ਹੋਏ ਨੇ ਫਿਰ ਨਾਨਕ ਜੀ ਕਹਿੰਦੇ ਨੇ ਹੈ ਪਰਮੇਸ਼ਰ ਜੀ ਹੈ ਸਾਡੇ ਤੇ ਦਇਆ ਕਰਨ ਵਾਲੇ ਧਰਤੀ ਦੀ ਰੱਖਿਆ ਕਰਨ ਵਾਲੇ ਪਰਮਾਤਮਾ ਜੀ ਸਾਧ ਸੰਗਤ ਸਾਨੂੰ ਮਿਲਾ ਦਿਓ ਤਾਂ ਕਿ ਸਾਡੀ ਉੱਥੇ ਉੱਚੀ ਆਤਮਿਕ ਅਵਸਥਾ ਬਣ ਸਕੇ ਤੇ ਤੇਰੇ ਦੇ ਨਾਲ ਮੇਲ ਹੋ ਸਕੇ ਕੋਟ ਬਿਸਨ ਅਵਤਾਰ ਸ਼ੰਕਰ ਜਟਾ ਤਾਰ ਚਾਹੇ ਤੁਝੇ ਦਿਯਾਰ ਮਨ ਤਨ ਰੁਚਿ ਅਪਾਰ ਕਹਿੰਦੇ ਕਰੋੜਾਂ ਹੀ ਵਿਸ਼ਨੂ ਦੇ ਅਵਤਾਰ ਜਟਾ ਤਾਰੀ ਸ਼ੰਕਰਾਂ ਦੇ ਅਵਤਾਰ ਕਹਿੰਦੇ ਸਾਰੇ ਆਪਣੇ ਮਨ ਦੇ ਵਿੱਚ ਤੈਨੂੰ ਮਿਲਣ ਦੇ ਲਈ ਤਾਂਘ ਰਹੇ ਨੇ ਅਪਾਰ ਅਗੰਗ ਗੋਬਿੰਦ ਠਾਕੁਰ ਸਗਲ ਪੂਰਕ ਪ੍ਰਪਤਨੀ ਸੋਰ ਸਿਦ ਗਣ ਗੰਦਰਬ ਤੇ ਆਵੈ ਜਖ ਕਿਨਰ ਗੁਣ ਪਨੀ ਕਹਿੰਦੇ हे ਅਪਾਰ ਪਰਮੇਸ਼ਰ ਜੀ ਇਹ ਸਾਡੇ ਸਵਾਮੀ ਇਹ ਸਾਰਿਆਂ ਦੀਆਂ ਇੱਛਾ ਪੂਰਨ ਕਰਨ ਵਾਲੇ ਪਰਮੇਸ਼ਰ ਜੀ ਕਹਿੰਦੇ ਸਵਰਗਾਂ ਦੇ ਦੇਵਤੇ ਦੇਵਤਿਆਂ ਦੇ ਅੱਗੇ ਥੋੜੇ ਕਹਿੰਦੇ ਥੋੜੇ ਛੋਟੀ ਕਿਸਮ ਦੇ ਦੇਵਤੇ ਮੰਨੇ ਜਾਂਦੇ ਨੇ ਜਿਨ੍ਹਾਂ ਨੂੰ ਕਿਨਰ ਕਹਿੰਦੇ ਨੇ ਜਿਨ੍ਹਾਂ ਦਾ ਉੱਪਰਲਾ ਟਾੜ ਜਿਹੜਾ ਹੁੰਦਾ ਉਹ ਮਨੁੱਖ ਦਾ ਤੇ ਹੇਠਾਂ ਵਾਲਾ ਘੋੜੇ ਦਾ ਹੁੰਦਾ ਤੇ ਕਹਿੰਦੇ ਉਹ ਸਾਰੇ ਵੀ ਪਰਮੇਸ਼ਰ ਜੀ ਤੇਰੇ ਗੁਣ ਗਾ ਰਹੇ ਨੇ ਸਾਰੇ ਤੇਰੀ ਸਿਫਤ ਸਲਾਹ ਕਰ ਰਹੇ ਨੇ ਕੋਟ ਇੰਦਰ ਅਨੇਕ ਦੇਵਾ ਜਬਤ ਸੁਆਮੀ ਜੈ ਜੈਕਾਰ ਅਨਾਥ 나ਥ ਦਿਆਲ ਨਾਨਕ ਸਾਧ ਸੰਗਤ ਮਿਲ ਉਧਾਰ ਕਹਿੰਦੇ ਕਰੋੜਾਂ ਹੀ ਇੰਦਰ ਦੇਵਤੇ ਹੋਰ ਦੇਵਤੇ ਕਹਿੰਦੇ ਤੇਰੀ ਜੈ ਜੈਕਾਰ ਕਰ ਰਹੇ ਨੇ ਤੇਰੇ ਸਿਫਤ ਸਲਾਹ ਦੇ ਗੁਣ ਤੇਰੇ ਗਾ ਰਹੇ ਨੇ ਕਹਿੰਦੇ हे 나ਥਾਂ ਦੇ ਅਨਾਥ ਦਿਆਲ ਪਰਮਾਤਮਾ ਜੀ ਕਹਿੰਦੇ ਸਾਧ ਸੰਗਤ ਦੇ ਵਿੱਚ ਸਾਨੂੰ ਗੁਰੂ ਦਾ ਮਿਲਾਪ ਕਰਾ ਦੇ ਤਾਂ ਕਿ ਗੁਰੂ ਦੇ ਰਾਹੀ ਸਾਡਾ ਤੇਰੇ ਨਾਲ ਮਿਲ ਕੇ ਉਧਾਰ ਹੋ ਸਕੇ ਕੋਟ ਦੇਵੀ ਜਾ ਕੋ ਸੇਵ ਲਖਮੀ ਅਨੇਕ ਪਾਤ ਗੁਪਤ ਪ੍ਰਗਟ ਜਾ ਕੋ ਆਰਾਦੇ ਪੌਣ ਪਾਣੀ ਦਿਨ ਸਰਾਤ ਕਹਿੰਦੇ ਉਹ ਪਰਮੇਸ਼ਰ ਜਿਹਦੇ ਕਰੋੜਾਂ ਹੀ ਦੇਵਤੀਆਂ ਦੇਵੀਆਂ ਕਹਿੰਦੇ ਜਿਹਨੂੰ ਜਪ ਰਹੀਆਂ ਨੇ ਕਹਿੰਦੇ ਜਿਹੜੀ ਹੈਗੀ ਆ ਧਨ ਦੌਲਤ ਦੀ ਦੇਵੀ ਉਹ ਵੀ ਅਨੇਕ ਆਪਣੇ ਤਰੀਕੇ ਨਾਲ ਪਰਮੇਸ਼ਰ ਦੀ ਪੂਜਾ ਕਰ ਰਹੀ ਆ ਫਿਰ ਕਹਿੰਦੇ ਹੋਰ अनेਕਾਂ ਹੀ ਜਿਹੜੇ ਕਹਿੰਦੇ ਅਦ੍ਰਿਸ਼ਟ ਜੀਵ ਨੇ ਤੇ ਹਵਾ ਪਾਣੀ ਦਿਨ ਰਾਤ ਕਹਿੰਦੇ ਪਰਮੇਸ਼ਰ ਦੀ ਆਰਾਧਨਾ ਕਰਦੇ ਨੇ ਨਖਤਿਰ ਸਸੀਰ ਸੂਰਤ ਆਵੇ ਬਸੁਦ ਗਗਨਾ ਗਾਵੇ ਸਗਲ ਖਾਣੀ ਸਗਲ ਬਾਣੀ ਸਦਾ ਸਦਾ ਤੇ ਆਵੇ ਕਹਿੰਦੇ ਅਣਗਿਣਤ ਤਾਰੇ ਚੰਦਰਮਾ ਸੂਰਜ ਧਰਤੀ ਆਕਾਸ਼ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰ ਰਿਹਾ ਪਰਮੇਸ਼ਰ ਦੀਆਂ ਬਣਾਈਆਂ ਹੋਈਆਂ ਸਾਰੀਆਂ ਖਾਣੀਆਂ ਸਾਰੀਆਂ ਬਾਣੀਆਂ ਦੇ ਲੋਕ ਸਾਰੇ ਹੀ ਪਰਮੇਸ਼ਰ ਨੂੰ ਧਿਆਉਂਦੇ ਨੇ ਸਿਮਰਤ ਪੁਰਾਣ ਚਤੁਰਵੇਦ ਖਟ ਸਾਸਤਰ ਜਾ ਕੋ ਜਪਾਤ ਪਤਿਤ ਪਾਵਨ भगत ਵਸ਼ਲ ਨਾਨਕ ਮਿਲਿਐ ਸੰਗ ਸਾਤ ਕਹਿੰਦੇ 27 ਸਿਮਰਤੀਆਂ 18 ਪੁਰਾਣ ਚਾਰ ਵੇਦ ਛੇ ਸ਼ਾਸਤਰਾਂ ਦੇ ਰਾਹੀ ਜੀਵ ਪਰਮਾਤਮਾ ਦੀ ਆਰਾਧਨਾ ਕਰ ਰਹੇ ਨੇ ਪਰਮਾਤਮਾ ਦਾ ਨਾਮ ਜਪ ਰਹੇ ਨੇ ਉਹ ਪਰਮਾਤਮਾ ਜਿਹਦਾ ਨਾਮ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ ਪਰਮਾਤਮਾ ਜੋ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ ਫਿਰ ਨਾਨਕ ਜੀ ਕਹਿੰਦੇ ਨੇ ਸੰਗਤ ਗੁਰੂ ਦੀ ਸੰਗਤ ਹੋਵੇ ਤਾਂ ਹੀ ਉਹਦੇ ਨਾਲ ਮਿਲਾਪ ਹੋ ਸਕਦਾ ਹੈ ਜੇਤੀ ਪ੍ਰਭੂ ਜਨਾਈ ਰਸਨਾ ਤੇਤ ਪਨੀ ਅਨਜਾਨਤ ਜੋ ਸੇਵੈ ਤੇਤੀ ਨਹ ਜਾਏ ਗਨੀ ਕਹਿੰਦੇ हे ਪਰਮੇਸ਼ਰ ਜੀ ਜਿੰਨੇ ਕਹਿੰਦੇ ਤੁਸੀਂ ਮੇਰੀ ਜਵਾਨ ਦੇ ਰਾਹੀ ਗਿਣਾਏ ਨੇ ਜੀਵ ਸਾਰੇ ਹੀ ਤੇਰੀ ਆਰਾਧਨਾ ਕਰ ਰਹੇ ਨੇ ਪਰ ਕਹਿੰਦੇ ਬਹੁਤ ਉਹ ਨੇ ਜਿਹੜੇ ਮੇਤੋਂ ਗਿਣੇ ਨਹੀਂ ਗਏ ਜਿਨ੍ਹਾਂ ਦੀ ਗਿਣਤੀ ਅਣਗਿਣਤ ਹੈ ਉਹ ਸਾਰੇ ਹੀ ਕਹਿੰਦੇ ਤੇਰਾ ਗਾਇਨ ਕਰ ਰਹੇ ਨੇ ਤੇਰੇ ਗੁਣਾਂ ਦਾ ਤੇਰੀ ਸਿਫਤ ਸਲਾਹ ਕਰ ਰਹੇ ਨੇ ਸਾਰੀ ਮਿੱਤੋਂ ਸ੍ਰਿਸ਼ਟੀ ਗਿਣੀ ਨਹੀਂ ਜਾ ਸਕਦੀ ਜਿਹੜੀ ਤੈਨੂੰ ਆਰਾਧ ਰਹੀ ਆ ਅਵਗਤ ਅਗਨਤ ਅਥਾ ਠਾਕੁਰ ਸਗਲ ਮੰਜੇ ਬਹਾਰਾ ਸਰਬ ਜਾਚਕ ਏਕ ਦਾਤਾ ਨਹਿ ਦੂਰ ਸੰਗੀ ਜਾਹਰਾ ਕਹਿੰਦੇ ਉਹ ਪਰਮੇਸ਼ਰ ਜਿਹਦੇ ਗੁਣਾਂ ਦਾ ਅਸੀਂ ਅੰਤ ਨਹੀਂ ਪਾ ਸਕਦੇ ਜੋ ਅਦ੍ਰਿਸ਼ਟ ਹੈ ਕਹਿੰਦੇ ਜੋ ਅਪਰੰਪਰ ਹੈ ਕਹਿੰਦੇ ਉਹ ਸਾਡੇ ਸਾਰਿਆਂ ਦੇ ਅੰਦਰ ਵੀ ਹੈ ਤੇ ਬਾਹਰ ਵੀ ਹੈ ਕਹਿੰਦੇ ਸਾਰੇ ਤੇ ਤੋਂ ਮੰਗਣ ਵਾਲੇ ਨੇ ਦਾਤਾ ਜੀ ਸਿਰਫ ਇੱਕ ਤੂੰ ਦਾਤਾ ਹੈ ਤੂੰ ਕਿਸੇ ਤੋਂ ਦੂਰ ਨਹੀਂ ਹੈ ਸਾਡੇ ਅੰਗ ਸੰਗ ਹੈ ਪ੍ਰਤੱਖ ਹੈ ਵਸ ਪਾਗਤ ਥੀਆ ਮਿਲੇ ਜੀਆ ਤਾਂ ਕੀ ਉਪਮਾ ਕਿਤ ਗਨੇ ਇਹ দান ਮਾਨ ਨਾਨਕ ਪਾਏ ਸੀਸ ਸਾਦੋ ਤਰ ਚਰਨੀ ਕਹਿੰਦੇ ਹੈ ਪਰਮੇਸ਼ਰ ਜੀ ਤੂੰ ਆਪਣੇ ਭਗਤਾਂ ਦੇ ਵਸ ਵਿੱਚ ਹੈ ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ ਉਸ ਉਸ ਜੀਵ ਦੀ ਕਹਿੰਦੇ ਮੈਮਾ ਅਸੀਂ ਗਾ ਨਹੀਂ ਸਕਦੇ ਉਸ ਜੀਵ ਬਾਰੇ ਅਸੀਂ ਉਹਦੀ ਵਡਿਆਈ ਬਿਆਨ ਨਹੀਂ ਕਰ ਸਕਦੇ ਪਰ ਨਾਨਕ ਜੀ ਕਹਿੰਦੇ ਨੇ ਅਸੀਂ ਇਹ ਦਾਨ ਮੰਗਦੇ ਆਂ ਤੇਰੇ ਦਰ ਤੋਂ ਪਰਮੇਸ਼ਰ ਜੀ ਜਿਸ ਜੀਵ ਨੂੰ ਤੇਰੀ ਪ੍ਰਾਪਤੀ ਹੋ ਗਈ ਉਸ ਗੁਰੂ ਦੇ ਸਿਰ ਤੇ ਮੇਰਾ ਸੀਸ ਧਰਿਆ ਜਾਏ ਉਸ ਗੁਰੂ ਦੇ ਸੀਸ ਉਸ ਗੁਰੂ ਦੇ ਉਸ ਗੁਰੂ ਦੇ ਚਰਨਾ ਤੇ ਮੇਰਾ ਸੀਸ ਤਰਿਆ ਜਾਏ ਜਿਸ ਜੀਵ ਨੇ ਤੇਰੀ ਪ੍ਰਾਪਤੀ ਕਰ ਲਈ ਜਿਸ ਗੁਰੂ ਦੇ ਰਾਹੀ ਕੀਤੀ ਆ ਉਸ ਦੇ ਉਸ ਦੇ ਚਰਨਾ ਤੇ ਮੇਰਾ ਸੀਸ ਹਮੇਸ਼ਾ ਟਿਕਿਆ ਰਹੇ ਇਹ ਦਾਨ ਨਾਨਕ ਜੀ ਕਹਿੰਦੇ ਅਸੀਂ ਤੁਹਾਡੇ ਤੋਂ ਮੰਗਦੇ ਆ ਆਸਾ ਮਹੱਲਾ ਪੰਜਵਾਂ ਸ਼ਲੋਕ ਉਦਮ ਕਰੋ ਵੱਡ ਪਾਗਿਓ ਸਿਮਰੋ ਹਰ ਹਰ ਰਾਏ ਨਾਨਕ ਜਿਸ ਸਿਮਰਤ ਸਭ ਸੁਖ ਹੋਵੇ ਦੁਖ ਦਰਦ ਭ੍ਰਮ ਜਾਏ ਹਾਂਜੀ ਸੰਗਤ ਜੀ ਪੰਜਮ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਹੇ ਵੱਡੇ ਪਾਗਾਂ ਵਾਲੇ ਜੀਵੋ ਵੱਡੇ ਪਾਗਾਂ ਵਾਲੇ ਬਣੋ ਕਹਿੰਦੇ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਣ ਦੇ ਲਈ ਉਦਮ ਕਰੀਏ ਕਹਿੰਦੇ ਓ ਪਰਮੇਸ਼ਰ ਜਿਹਦਾ ਨਾਮ ਜਪਿਆ ਸਾਡੇ ਸਾਰੇ ਦੁੱਖ ਦਰਦ ਭਰਮ ਖਤਮ ਹੋ ਜਾਂਦੇ ਨੇ ਤੇ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਆ ਉਹਦਾ ਨਾਮ ਜਪਣ ਦੇ ਲਈ ਅਸੀਂ ਜ਼ਰੂਰ ਉਦਦਮ ਕਰੀਏ ਸ਼ਾਂਤ ਨਾਮ ਜਪਤ ਗੋਬਿੰਦ ਨਹਿ ਅਲਸਾਈਏ ਪੇਟਤ ਸਾਧੂ ਸੰਗ ਜਮਪੁਰ ਨਹਿ ਜਾਈਏ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਣ ਲੱਗਿਆਂ ਕਦੇ ਆਲਸ ਨਾ ਕਰੀਏ ਕਿਉਂ ਕਹਿੰਦੇ ਕਿਉਂਕਿ ਜਦੋਂ ਕਹਿੰਦੇ ਉਸ ਗੁਰੂ ਦੇ ਨਾਲ ਸਾਡਾ ਮਿਲਾਪ ਹੁੰਦਾ ਜਿਨੇ ਸਾਡਾ ਮਿਲਾਪ ਪਰਮੇਸ਼ਰ ਦੇ ਨਾਲ ਕਰ ਦੇਣਾ ਫਿਰ ਅਸੀਂ ਕਹਿੰਦੇ ਜਮ ਦੇ ਰਸਤੇ ਤੇ ਸਾਨੂੰ ਨਹੀਂ ਜਾਣਾ ਪੈਂਦਾ ਸਾਡਾ ਆਵਾ ਗਵੰਦ ਚੱਕਰ ਖਤਮ ਹੋ ਜਾਂਦਾ ਦੁਖ ਦਰਦ ਨਾ ਪਾਉ ਬਿਆ ਪੈ ਨਾਮ ਸਿਮਰਤ ਸਦ ਸੁਖੀ ਸਾਸ ਸਾਸ ਅਰਾਧ ਹਰ ਹਰ ਧਿਆਏ ਸੋ ਪ੍ਰਭ ਮਨ ਮੁਖੀ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਸਿਮਰਨ ਦੇ ਨਾਲ ਸਾਡੇ ਸਾਰੇ ਦੁਖ ਦਰਦ ਡਰ ਖਤਮ ਹੋ ਜਾਂਦੇ ਨੇ ਤੇ ਸਦਾ ਦਾ ਸੁੱਖ ਮਿਲ ਜਾਂਦਾ ਕਹਿੰਦੇ ਉਸ ਪਰਮੇਸ਼ਰ ਨੂੰ ਅਸੀਂ ਹਰ ਇੱਕ ਸਾਹ ਦੇ ਨਾਲ ਧਿਆਈਏ ਉਸ ਪਰਮੇਸ਼ਰ ਦਾ ਨਾਮ ਕਹਿੰਦੇ ਆਪਣੇ ਮਨ ਵਿੱਚ ਵੀ ਜਪੀਏ ਤੇ ਆਪਣੇ ਮੁਖ ਨਾਲ ਵੀ ਜਪੀਏ ਕਿਰਪਾਲ ਦਿਆਲ ਰਸਾਲ ਗੁਣ ਨਿਦ ਕਰ ਦਿਆ ਸੇਵਾ ਲਾਈਐ ਨਾਨਕ ਪਇੰਮ ਪੈ ਚਰਨ ਜੰਪੈ ਨਾਮ ਜਪਤ ਗੋਬਿੰਦ ਨਹਿ ਅਲਸਾਈਐ ਕਹਿੰਦੇ ਉਸ ਪਰਮੇਸ਼ਰ ਦਾ ਜੋ ਜਿਦੇ ਗੁਣ ਇੰਨੇ ਨੇ ਕਿ ਗਿਣੇ ਨਹੀਂ ਜਾ ਸਕਦੇ ਉਹ ਗੁਣਾ ਦਾ ਖਜ਼ਾਨਾ ਹੈ ਕਹਿੰਦੇ हे ਪਰਮੇਸ਼ਰ ਜੀ ਕਹਿੰਦੇ ਸਾਡੇ ਤੇ ਦਇਆ ਕਰੋ ਅਸੀਂ ਤੁਹਾਡਾ ਨਾਮ ਜਪੀਏ ਅਸੀਂ ਤੁਹਾਡੀ ਸੇਵਾ ਭਗਤੀ ਵਿੱਚ ਲੱਗੀਏ ਫਿਰ ਨਾਨਕ ਜੀ ਕਹਿੰਦੇ ਨੇ ਕਿ ਮੈਂ ਪਰਮੇਸ਼ਰ ਦੇ ਚਰਨਾਂ ਦੀ ਆਰਾਧਨਾ ਕਰਦਾ ਹਾਂ ਉਸ ਪਰਮੇਸ਼ਰ ਦਾ ਨਾਮ ਜਪਣ ਲਈ ਕਹਿੰਦੇ ਕਦੇ ਵੀ ਅਸੀਂ ਆਲਸ ਨਾ ਕਰੀਏ ਨਵਹਿ ਗ੍ਰੇਤੀ ਪਾਵਨ ਪਤਿਤ ਪੁਨੀਤ ਨਾਮ ਨਿਰੰਜਨਾ ਪਰਮ ਅੰਦੇਰ ਬినాਸ਼ ਗਿਆਨ ਗੁਰ ਅੰਜਨਾ ਕਹਿੰਦੇ ਉਹ ਪਰਮੇਸ਼ਰ ਜਿਹਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ ਹੈਗੀ ਉਹਦਾ ਕਹਿੰਦੇ ਨਾਮ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ ਉਹਦਾ ਨਾਮ ਪਵਿੱਤਰ ਹੈ ਕਹਿੰਦੇ ਜਦੋਂ ਕਹਿੰਦੇ ਗੁਰੂ ਨੇ ਸਾਨੂੰ ਗਿਆਨ ਰੂਪੀ ਸਰਮਣ ਦਿੱਤਾ ਤਾਂ ਸਾਡੇ ਅੰਦਰੋਂ ਆਤਮਿਕ ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ ਗੁਰ ਗਿਆਨ ਅੰਜਨ ਪ੍ਰਭ ਨਿਰੰਜਨ ਜਲ ਥਲ ਮਹੀਲ ਪੂਰਿਆ ਇੱਕ ਨਿਮਖ ਜਾ ਕੇ ਹਿਰਦੈ ਵਸਿਆ ਮਿਟੇ ਤਿਸੈ ਵਿਸੂਰਿਆ ਜੇ ਉਹ ਕਹਿੰਦੇ ਗੁਰੂ ਨੇ ਪਰਮੇਸ਼ਰ ਦੇ ਗਿਆਨ ਦਾ ਸੁਰਮਾ ਸਾਨੂੰ ਦਿੱਤਾ ਫਿਰ ਸਾਨੂੰ ਕਹਿੰਦੇ ਇਹ ਅਹਿਸਾਸ ਹੋ ਗਿਆ ਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਧਰਤੀ ਵਿੱਚ ਪਾਣੀ ਵਿੱਚ ਪੁਲਾੜ ਵਿੱਚ ਹਰ ਇੱਕ ਜਗ੍ਹਾ ਤੇ ਵਿਆਪਕ ਹੈ ਉਸ ਪਰਮੇਸ਼ਰ ਨੂੰ ਕਹਿੰਦੇ ਇੱਕ ਪਲ ਲਈ ਇੱਕ ਅੱਖ ਚਮਕਣ ਦੇ ਸਮੇਂ ਲਈ ਅਸੀਂ ਹਿਰਦੇ ਵਿੱਚ ਧਿਆਈਏ ਤਾਂ ਸਾਡੇ ਸਾਰੇ ਦੁੱਖ ਸੰਤਾਪ ਪਾਪ ਖਤਮ ਹੋ ਜਾਂਦੇ ਨੇ ਅਗਾਦ ਬੋਧ ਸਮਰੱਥ ਸੁਆਮੀ ਸਰਬ ਕਾ ਪਉ ਪੰਜਨਾ ਨਾਨਕ ਪਿਆਮ ਪੈ ਚਰਨ ਜੰਪੈ ਪਾਵਨ ਪਤਿਤ ਪੁਨੀਤ ਨਾਮ ਨਿਰੰਜਨਾ ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਜੋ ਸਾਡੀ ਸਮਝ ਤੋਂ ਬਾਹਰ ਹੈ ਕਹਿੰਦੇ ਜੋ ਸਭ ਕੁਝ ਕਰਨ ਦੇ ਸਮਰੱਥ ਹੈ ਜੋ ਸਾਡੇ ਸਾਰੇ ਡਰ ਖਤਮ ਕਰਨ ਦੇ ਸਮਰੱਥ ਹੈ ਕਹਿੰਦੇ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਨਾਨਕ ਜੀ ਧਰਦੇ ਨੇ ਉਹ ਪਰਮੇਸ਼ਰ ਜੀ ਦਾ ਨਾਮ ਪਵਿੱਤਰ ਹੈ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ ਓਟ ਗਹੀ ਗੋਪਾਲ ਦਿਆਲ ਕਿਰਪਾ ਨ ਦੇ ਮੋਹੇ ਆਸਰ ਤੋਏ ਚਰਨ ਤੁਮਾਰੀ ਸਰਨ ਸਿੱਧੇ ਕਹਿੰਦੇ ਅਸੀਂ ਤੇ ਉਸ ਪਰਮੇਸ਼ਰ ਦਾ ਆਸਰਾ ਲਿਆ ਜੋ ਕਹਿੰਦੇ ਦਿਆਲ ਹੈ ਜੋ ਕਹਿੰਦੇ ਕਿਰਪਾ ਦਾ ਸਾਗਰ ਹੈ ਕਹਿੰਦੇ हे ਪਰਮੇਸ਼ਰ ਜੀ ਮੈਨੂੰ ਤੇਰੇ ਹੀ ਚਰਨਾਂ ਦਾ ਆਸਰਾ ਤੇਰੀ ਸ਼ਰਨ ਦੇ ਵਿੱਚ ਪਿਆਹੀ ਮੇਰੇ ਕਾਰਜ ਸਫਲ ਹੁੰਦੇ ਨੇ ਹਰ ਚਰਨ ਕਾਰਨ ਕਰਨ ਸੁਆਮੀ ਪਤਿਤ ਉਧਰਨ ਹਰ ਹਰੇ ਸਾਗਰ ਸੰਸਾਰ ਪਵ ਉਤਾਰ ਨਾਮ ਸਿਮਰਤ ਬਹੁਤ ਰੇ ਕਹਿੰਦੇ ਉਹ ਪਰਮੇਸ਼ਰ ਜੋ ਸਭ ਕੁਝ ਕਰਨ ਕਾਰਨ ਸਮਰੱਥ ਹੈ ਕਹਿੰਦੇ ਜੋ ਕਹਿੰਦੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ ਉਹ ਪਰਮੇਸ਼ਰ ਜੋ ਸਾਨੂੰ ਇਸ ਸੰਸਾਰ ਦੇ ਭਵਜਲ ਤੋਂ ਆਪਣੇ ਨਾਮ ਦੇ ਰਾਹੀਂ ਪਾਰ ਉਤਾਰਨ ਵਾਲਾ ਹੈ ਬਹੁਤੇ ਕਹਿੰਦੇ ਉਹਦਾ ਨਾਮ ਸਿਮਰ ਕੇ ਇਸ ਭਵਜਲ ਨੂੰ ਤਰ ਜਾਂਦੇ ਨੇ ਆਦ ਅੰਤ ਬੇਅੰਤ ਖੋਜੈ ਸੁਣੀ ਉਦਰਨ ਸੰਤ ਸੰਗ ਵਿਦੇ ਨਾਨਕ ਪਿਆਮ ਪੈ ਚਰਨ ਜੰਪੈ ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ ਕਹਿੰਦੇ ਉਹ ਪਰਮੇਸ਼ਰ ਜੋ ਜੁਗਾਂ ਦੇ ਸ਼ੁਰੂ ਤੋਂ ਹੈ ਤੇ ਜਿਨੇ ਸਦਾ ਹੀ ਰਹਿਣਾ ਹੈ ਕਹਿੰਦੇ ਬੇਅੰਤ ਹੈ ਉਹ ਪਰਮੇਸ਼ਰ ਕਹਿੰਦੇ ਸਾਰੇ ਹੀ ਉਸ ਪਰਮੇਸ਼ਰ ਨੂੰ ਖੋਜ ਰਹੇ ਨੇ ਤੇ ਉਹਨੂੰ ਕਹਿੰਦੇ ਪਰਮੇਸ਼ਰ ਦੇ ਨਾਲ ਮਿਲਾਪ ਕਰਕੇ ਇਸ ਸੰਸਾਰ ਸਾਗਰ ਨੂੰ ਤਰਨ ਦੀ ਜਿਹੜੀ ਵਿਧੀ ਹੈ ਉਹ ਗੁਰੂ ਦੇ ਰਾਹੀ ਹੈ ਕਹਿੰਦੇ ਉਹਨੇ ਪਰਮੇਸ਼ਰ ਨੇ ਇਹ ਵਿਧ ਬਣਾਈ ਹੈ ਕਿ ਗੁਰੂ ਦੇ ਰਾਹੀ ਹੀ ਪਰਮੇਸ਼ਰ ਨਾਲ ਮਿਲਾਪ ਸੰਭਵ ਹੈ ਫਿਰ ਨਾਨਕ ਜੀ ਕਹਿੰਦੇ ਨੇ ਮੈਂ ਹਮੇਸ਼ਾ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਧਰਦਾ ਹਾਂ ਉਸ ਪਰਮੇਸ਼ਰ ਦਾ ਆਸਰਾ ਲਿਆ ਹੈ ਜੋ ਪਰਮੇਸ਼ਰ ਕਿਰਪਾ ਦਾ ਸਾਗਰ ਹੈ। ਭਗਤ ਬਸ਼ਲ ਹਰ ਬਿਰਦ ਆਪ ਬਨਾਇਆ ਜਹ ਜਹ ਸੰਤ ਅਰਾਦੇ ਤਹ ਤਹ ਪ੍ਰਗਟਾਇਆ। ਕਹਿੰਦੇ ਪਰਮਾਤਮਾ ਭਗਤੀ ਦੇ ਕਾਰਨ ਆਪਣੇ ਭਗਤਾਂ ਨੂੰ ਪ੍ਰੇਮ ਕਰਨ ਵਾਲਾ ਹੈ। ਇਹ ਪਰਮੇਸ਼ਰ ਨੇ ਹੀ ਆਪਣਾ ਬਿਰਦ ਬਣਾਇਆ ਹੈ ਕਿ ਉਹ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ ਜਿੱਥੇ-ਜਿੱਥੇ ਕਹਿੰਦੇ ਸੰਤ ਜਨ ਉਸ ਪਰਮੇਸ਼ਰ ਦੀ ਆਰਾਧਨਾ ਕਰਦੇ ਨੇ ਪਰਮੇਸ਼ਰ ਉਥੇ ਪ੍ਰਤੱਖ ਹੋ ਜਾਂਦਾ ਪ੍ਰਭ ਆਪ ਲੀਏ ਸਮਾਏ ਸਹਜ ਸੁਪਾਏ ਭਗਤ ਕਾਰਜ ਸਾਰਿਆ आनंद हर जस महामंगल सर्व दुख विसारिया कहते परमेश्वर ने अपने भगत अपने ਵਿੱਚ ਆਪ लीन ਕੀਤੇ ਹੋਏ ਨੇ ਉਹ ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਨੇ ਪਰਮੇਸ਼ਰ ਉਹਨਾਂ ਦੇ ਸਾਰੇ ਕਾਰਜ ਰਾਸ ਕਰਦੇ ਨੇ ਪਰਮੇਸ਼ਰ ਦਾ ਕਹਿੰਦੇ जस गा ਕੇ ਉਹ ਹਮੇਸ਼ਾ ਆਨੰਦ ਵਿੱਚ ਰਹਿੰਦੇ ਨੇ ਪਰਮੇਸ਼ਰ ਦੇ ਗੁਣਾ ਦਾ ਗਾਇਨ ਕਰਕੇ ਉਹਨਾਂ ਨੇ ਆਪਣੇ ਸਾਰੇ ਦੁੱਖਾਂ ਦਾ ਨਾਸ ਕਰ ਲਿਆ ਚਮਤਕਾਰ ਪ੍ਰਗਾਸ ਦਹਿ ਦਿਸ ਏਕ ਤਹ ਦਿਸਤਾਇਆ ਨਾਨਕ ਪਿਆਮ ਪੈ ਚਰਨ ਜੰਪੈ ਭਗਤ ਬਸਲ ਹਰ ਬਿਰਦ ਆਪ ਬਨਾਇਆ ਪੈ ਨਾਨਕ ਜੀ ਕਹਿੰਦੇ ਨੇ ਸਾਰੇ ਸੰਸਾਰ ਦੇ ਵਿੱਚ ਦਸਾਂ ਦਿਸ਼ਾਂ ਦੇ ਵਿੱਚ ਉਸ ਇੱਕ ਪਰਮੇਸ਼ਰ ਦਾ ਅਚਜ ਮੈ ਜੋ ਪ੍ਰਕਾਸ਼ ਹੈ ਔਰ ਕਹਿੰਦੇ ਸਾਰੇ ਕਹਿੰਦੇ ਪ੍ਰਕਾਸ਼ ਹੋ ਰਿਹਾ ਹੈ ਸਾਰਿਆਂ ਦੇ ਵਿੱਚ ਉਸ ਪਰਮੇਸ਼ਰ ਦੀ ਜਿਹੜੀ ਜੋਤ ਹੈ ਉਹਦਾ ਅਚਰਜ ਮੈਂ ਪ੍ਰਕਾਸ਼ ਸਾਰੇ ਪਾਸੇ ਹੈ ਨਾਨਕ ਜੀ ਬੇਨਤੀ ਕਰਦੇ ਨੇ ਕਹਿੰਦੇ ਨੇ ਕਿ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਹਮੇਸ਼ਾ ਹੀ ਧਰਨਾ ਚਾਹੀਦਾ ਪਰਮੇਸ਼ਰ ਦਾ ਨਾਮ ਸਿਮਰਨਾ ਚਾਹੀਦਾ ਉਹ ਪਰਮੇਸ਼ਰ ਜਿਨੇ ਆਪ ਹੀ ਆਪਣਾ ਸੁਭਾਅ ਭਗਤਾਂ ਨੂੰ ਪਿਆਰ ਕਰਨ ਵਾਲਾ ਬਣਾਇਆ ਹੋਇਆ ਹੈ ਸ਼ੁਰੂ ਤੋਂ ਹੀ ਉਹਨੇ ਆਪਣਾ ਸੁਭਾਅ ਆਪਣੇ ਭਗਤਾਂ ਨੂੰ ਪ੍ਰੇਮ ਕਰਨ ਵਾਲਾ ਬਣਾਇਆ ਹੈ। ਹਾਂਜੀ ਸੰਗਤ ਜੀ ਇੰਨੀਆਂ ਵਿਚਾਰਾਂ ਪਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜ੍ਹਦੇ ਆ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸਮਤ ਦੇਣੀ ਸਤਿਗੁਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ